diljit dosanjh ਦੀ ਆ ਵੀਡੀਓ ਹਰ ਪਾਸੇ ਇੱਕ ਚਰਚਾ ਦਾ ਵਿਸ਼ਾ ਬਣੀ ਹੋਈ ਹੈ। ਬੇਹੱਦ ਹੀ ਖੂਬਸੂਰਤ ਆ ਵੀਡੀਓ ਹੈ, ਲੋਕਾਂ ਦੇ ਵੱਲੋਂ ਕਾਫੀ ਪਸੰਦ ਕੀਤਾ ਜਾ ਰਿਹਾ ਹੈ ਤੇ ਕਾਫੀ ਅ ਜਿਹੜਾ ਕਿ ਇਸ ਨੂੰ ਸ਼ੇਅਰ ਵੀ ਕੀਤਾ ਜਾ ਰਿਹਾ ਹੈ, ਕਿਉਂਕਿ ਇਸ ਦੇ ਵਿੱਚ diljit dosanjh ਹਰ ਇੱਕ ਧਰਮ ਦੀ ਬਹੁਤ ਜ਼ਿਆਦਾ ਇੱਜ਼ਤ ਕਰਦੇ ਹੋਏ ਨਜ਼ਰ ਆ ਰਹੇ ਨੇ। ਹਰ ਧਰਮ ਦੇ ਮੰਦਿਰ ਦੇ ਵਿੱਚ ਜਾ ਕੇ ਉੱਥੇ ਮੱਥਾ ਟੇਕਦੇ ਨੇ ਤੇ ਬਹੁਤ ਹੀ ਪਿਆਰ ਭਰੀ ਭਾਸ਼ਾ ਦੇ ਨਾਲ ਲੋਕਾਂ ਦੇ ਨਾਲ ਵਿਚਰਦੇ ਹੋਏ ਵੀ ਨਜ਼ਰ ਆ ਰਹੇ ਨੇ। ਵੀਡੀਓ ਤੁਸੀਂ ਦੇਖ ਸਕਦੇ ਹੋ ਕਿ ਇਸ ਦੇ ਵਿੱਚ diljit dosanjh ਅ, ਕਿਵੇਂ ਅ, ਮੰਦਿਰ ਦੇ ਵਿੱਚ ਜਾਂਦੇ ਨੇ, ਮਸਜਿਦ ਦੇ ਵਿੱਚ ਜਾਂਦੇ ਨੇ ਤੇ ਉੱਥੇ ਅਰਦਾਸ ਕਰਦੇ ਹੋਏ ਨਜ਼ਰ ਆਉਂਦੇ ਨੇ। ਤਾਂ ਇਸ ਨੂੰ ਲੈ ਕੇ ਲੋਕਾਂ ਦੇ ਵੱਲੋਂ ਵੀ ਕਾਫੀ ਕਮੈਂਟ ਕੀਤੇ ਜਾਂਦੇ ਨੇ, ਅ, ਜਿੱਥੇ ਕਈ ਯੂਜ਼ਰਸ ਦੇ ਵੱਲੋਂ ਲਿਖਿਆ ਹੈਗਾ, "ਹਿੰਦੂ ਮੁਸਲਿਮ sikh ਈਸਾਈ ਸਾਰੇ ਭਾਈ ਭਾਈ"। ਤਾਂ ਲੋਕਾਂ ਦੇ ਵੱਲੋਂ ਅਜਿਹੇ ਕਮੈਂਟ ਕੀਤੇ ਜਾ ਰਹੇ ਨੇ ਜੋ ਕਿ ਬਹੁਤ ਜ਼ਿਆਦਾ ਆਪਣੇ ਆਪ ਦੇ ਵਿੱਚ ਹੀ ਆਕਰਸ਼ਿਤ ਹੈ। ਤਾਂ ਹਰ ਇੱਕ ਅ, ਧਰਮ ਦੀ ਰਿਸਪੈਕਟ ਕਰਦੇ ਹੋਏ diljit dosanjh ਇਸ ਦੇ ਵਿੱਚ ਨਜ਼ਰ ਆ ਰਹੇ ਨੇ। ਦੱਸ ਦਈਏ ਕਿ ਹੈਦਰਾਬਾਦ ਅ, ਜਿਹੜੇ ਕਿ diljit dosanjh ਦੀ ਆ ਵੀਡੀਓ ਹੈਗੀ। ਇਸ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ diljit dosanjh dilluminati ਅ, ਜਿਹੜਾ ਕਿ ਟੂਰ ਦੇ ਦੌਰਾਨ ਹਰ ਇੱਕ ਥਾਂ ਤੇ ਜਾ ਕੇ ਸ਼ੋਅ ਕਰਦੇ ਹੋਏ ਨਜ਼ਰ ਆ ਰਹੇ ਸੀਗੇ। ਤਾਂ ਪਿਛਲੇ ਕੁਝ ਦਿਨਾਂ ਦੇ ਵਿੱਚ diljit dosanjh ਜੈਪੁਰ ਗਏ ਸੀਗੇ, ਜਿੱਥੇ ਉਹਨਾਂ ਦਾ ਬਹੁਤ ਵੱਡਾ ਸ਼ੋਅ ਲੱਗਿਆ ਸੀਗਾ, ਜਿੱਥੇ ਲੋਕਾਂ ਦੇ ਵੱਲੋਂ ਖੂਬ ਪਸੰਦ ਕੀਤਾ ਗਿਆ ਸੀਗਾ। ਤੇ diljit dosanjh ਦੇ ਵੱਲੋਂ ਵੀ ਅ, ਜਿਹੜਾ ਕਿ ਰਾਜਸਥਾਨ ਦੀ ਪਰਿਭਾਸ਼ਾ ਵੀ ਅ, ਜਿਹੜੀ ਕਿ ਉਹਨਾਂ ਨੇ ਦੱਸੀ ਹੈ ਤੇ ਪਹਿਰਾਵੇ ਨੂੰ ਲੈ ਕੇ, ਉਹਨਾਂ ਦੀ ਸੰਸਕ੍ਰਿਤ ਨੂੰ ਲੈ ਕੇ ਵੀ ਕਾਫੀ ਤਾਰੀਫ ਵੀ ਕੀਤੀ ਗਈ ਹੈ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਅ, ਸੋਹਣੀ ਆ ਵੀਡੀਓ ਹੈਗੀ ਹੈ, ਜਿਸ ਦੇ ਵਿੱਚ diljit dosanjh ਇੱਕ ਆਟੋ ਦੇ ਵਿੱਚ ਬੈਠੇ ਹੋਏ ਨਜ਼ਰ ਆਉਂਦੇ ਨੇ ਤੇ ਉਸ ਤੋਂ ਬਾਅਦ ਇੱਕ ਮੁਸਲਿਮ ਅ, ਜਿਹੜੇ ਕਿ ਭਾਈਚਾਰੇ ਦੇ ਵੱਲੋਂ ਅ, ਜਿਹੜਾ ਕਿ ਅ, ਗਲਵੱਕੜੀ ਪਾਈ ਜਾਂਦੀ ਹੈ, ਉਹਨਾਂ ਨੂੰ ਜੱਫੀ ਪਾਈ ਜਾਂਦੀ ਹੈ ਤੇ ਬਹੁਤ ਜ਼ਿਆਦਾ ਇਹ ਖੂਬਸੂਰਤ ਇਹ ਵੀਡੀਓ ਹੈ। ਇੱਕ ਵਾਰ ਤੁਸੀਂ ਵੀ ਦੇਖੋ ਆ ਵੀਡੀਓ। diljit dosanjh ਦੀ ਆ ਵੀਡੀਓ ਹਰ ਪਾਸੇ ਇੱਕ ਚਰਚਾ ਦਾ ਵਿਸ਼ਾ ਬਣੀ ਹੋਈ ਹੈ। ਬੇਹੱਦ ਹੀ ਖੂਬਸੂਰਤ ਆ ਵੀਡੀਓ ਹੈ, ਲੋਕਾਂ ਦੇ ਵੱਲੋਂ ਕਾਫੀ ਪਸੰਦ ਕੀਤਾ ਜਾ ਰਿਹਾ ਹੈ ਤੇ ਕਾਫੀ ਅ, ਜਿਹੜਾ ਕਿ ਇਸ ਨੂੰ ਸ਼ੇਅਰ ਵੀ ਕੀਤਾ ਜਾ ਰਿਹਾ ਹੈ, ਕਿਉਂਕਿ ਇਸ ਦੇ ਵਿੱਚ diljit dosanjh ਹਰ ਇੱਕ ਧਰਮ ਦੀ ਬਹੁਤ ਜ਼ਿਆਦਾ ਇੱਜ਼ਤ ਕਰਦੇ ਹੋਏ ਨਜ਼ਰ ਆ ਰਹੇ ਨੇ। ਹਰ ਧਰਮ ਦੇ ਮੰਦਿਰ ਦੇ ਵਿੱਚ ਜਾ ਕੇ ਉੱਥੇ ਮੱਥਾ ਟੇਕਦੇ ਨੇ ਤੇ ਬਹੁਤ ਹੀ ਪਿਆਰ ਭਰੀ ਭਾਸ਼ਾ ਦੇ ਨਾਲ ਲੋਕਾਂ ਦੇ ਨਾਲ ਵਿਚਰਦੇ ਹੋਏ ਵੀ ਨਜ਼ਰ ਆ ਰਹੇ ਨੇ। ਵੀਡੀਓ ਤੁਸੀਂ ਦੇਖ ਸਕਦੇ ਹੋ ਕਿ ਇਸ ਦੇ ਵਿੱਚ diljit dosanjh ਅ, ਕਿਵੇਂ ਅ, ਮੰਦਿਰ ਦੇ ਵਿੱਚ ਜਾਂਦੇ ਨੇ, ਮਸਜਿਦ ਦੇ ਵਿੱਚ ਜਾਂਦੇ ਨੇ ਤੇ ਉੱਥੇ ਅਰਦਾਸ ਕਰਦੇ ਹੋਏ ਨਜ਼ਰ ਆਉਂਦੇ ਨੇ। ਤਾਂ ਇਸ ਨੂੰ ਲੈ ਕੇ ਲੋਕਾਂ ਦੇ ਵੱਲੋਂ ਵੀ ਕਾਫੀ ਕਮੈਂਟ ਕੀਤੇ ਜਾਂਦੇ ਨੇ, ਅ, ਜਿੱਥੇ ਕਈ ਯੂਜ਼ਰਸ ਦੇ ਵੱਲੋਂ ਲਿਖਿਆ ਹੈਗਾ, "ਹਿੰਦੂ ਮੁਸਲਿਮ sikh ਈਸਾਈ ਸਾਰੇ ਭਾਈ ਭਾਈ"। ਤਾਂ ਲੋਕਾਂ ਦੇ ਵੱਲੋਂ ਅਜਿਹੇ ਕਮੈਂਟ ਕੀਤੇ ਜਾ ਰਹੇ ਨੇ ਜੋ ਕਿ ਬਹੁਤ ਜ਼ਿਆਦਾ ਆਪਣੇ ਆਪ ਦੇ ਵਿੱਚ ਹੀ ਆਕਰਸ਼ਿਤ ਹੈ। ਤਾਂ ਹਰ ਇੱਕ ਅ, ਧਰਮ ਦੀ ਰਿਸਪੈਕਟ ਕਰਦੇ ਹੋਏ diljit dosanjh ਇਸ ਦੇ ਵਿੱਚ ਨਜ਼ਰ ਆ ਰਹੇ ਨੇ। ਦੱਸ ਦਈਏ ਕਿ ਹੈਦਰਾਬਾਦ ਅ, ਜਿਹੜੇ ਕਿ diljit dosanjh ਦੀ ਆ ਵੀਡੀਓ ਹੈਗੀ। ਇਸ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ diljit dosanjh dilluminati ਅ, ਜਿਹੜਾ ਕਿ ਟੂਰ ਦੇ ਦੌਰਾਨ ਹਰ ਇੱਕ ਥਾਂ ਤੇ ਜਾ ਕੇ ਸ਼ੋਅ ਕਰਦੇ ਹੋਏ ਨਜ਼ਰ ਆ ਰਹੇ ਸੀਗੇ। ਤਾਂ ਪਿਛਲੇ ਕੁਝ ਦਿਨਾਂ ਦੇ ਵਿੱਚ diljit dosanjh Jaipur ਗਏ ਸੀਗੇ, ਜਿੱਥੇ ਉਹਨਾਂ ਦਾ ਬਹੁਤ ਵੱਡਾ ਸ਼ੋਅ ਲੱਗਿਆ ਸੀਗਾ, ਜਿੱਥੇ ਲੋਕਾਂ ਦੇ ਵੱਲੋਂ ਖੂਬ ਪਸੰਦ ਕੀਤਾ ਗਿਆ ਸੀਗਾ। ਤੇ diljit dosanjh ਦੇ ਵੱਲੋਂ ਵੀ ਅ, ਜਿਹੜਾ ਕਿ ਰਾਜਸਥਾਨ ਦੀ ਪਰਿਭਾਸ਼ਾ ਵੀ ਅ, ਜਿਹੜੀ ਕਿ ਉਹਨਾਂ ਨੇ ਦੱਸੀ ਹੈ ਤੇ ਪਹਿਰਾਵੇ ਨੂੰ ਲੈ ਕੇ, ਉਹਨਾਂ ਦੀ ਸੰਸਕ੍ਰਿਤ ਨੂੰ ਲੈ ਕੇ ਵੀ ਕਾਫੀ ਤਾਰੀਫ ਵੀ ਕੀਤੀ ਗਈ ਹੈ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਅ, ਸੋਹਣੀ ਆ ਵੀਡੀਓ ਹੈਗੀ ਹੈ, ਜਿਸ ਦੇ ਵਿੱਚ diljit dosanjh ਇੱਕ ਆਟੋ ਦੇ ਵਿੱਚ ਬੈਠੇ ਹੋਏ ਨਜ਼ਰ ਆਉਂਦੇ ਨੇ ਤੇ ਉਸ ਤੋਂ ਬਾਅਦ ਇੱਕ ਮੁਸਲਿਮ ਅ, ਜਿਹੜੇ ਕਿ ਭਾਈਚਾਰੇ ਦੇ ਵੱਲੋਂ ਅ, ਜਿਹੜਾ ਕਿ ਅ, ਗਲਵੱਕੜੀ ਪਾਈ ਜਾਂਦੀ ਹੈ, ਉਹਨਾਂ ਨੂੰ ਜੱਫੀ ਪਾਈ ਜਾਂਦੀ ਹੈ ਤੇ ਬਹੁਤ ਜ਼ਿਆਦਾ ਇਹ ਖੂਬਸੂਰਤ ਇਹ ਵੀਡੀਓ ਹੈ। ਇੱਕ ਵਾਰ ਤੁਸੀਂ ਵੀ ਦੇਖੋ ਆ ਵੀਡੀਓ।